ਇਹ ਘਟਨਾ ਹਿਮਾਚਲ ਦੇ ਮੰਡੀ ਖੇਤਰ ਵਿੱਚ ਰਹਿਣ ਵਾਲੇ ਸਰਦਾਰ ਗੁਰਦੀਪ ਸਿੰਘ ਨਾਲ ਵਾਪਰੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਗੁਰਦੀਪ ਸਿੰਘ ਦੱਸਦੇ ਹਨ ਕਿ ਉਹਨਾਂ ਦਾ ਜਨਮ ਪਹਾੜੀ ਇਲਾਕੇ ਦੇ ਮੰਡੀ ਖੇਤਰ ਵਿੱਚ ਹੋਇਆ ਸੀ, ਕਿਉਂਕਿ ਉਹਨਾਂ ਦਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਹਿਮਾਚਲ ਵਿੱਚ ਹੀ ਰਹਿ ਰਿਹਾ ਸੀ ਤੇ ਪਿਛਲੇ ਕਈ ਸਾਲਾਂ ਤੋਂ ਫਲਾਂ ਦੀ ਖੇਤੀ ਕਰਦਾ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਮੇਰੇ ਪਰਿਵਾਰ ਵਿੱਚੋਂ ਕੇਸ ਕਿਸੇ ਨੇ ਵੀ ਨਹੀਂ ਕਤਲ ਕਰਵਾਏ ਸਨ, ਪਰ ਅੰਮ੍ਰਿਤ ਵੀ ਕਿਸੇ ਨੇ ਨਹੀਂ ਛਕਿਆ ਸੀ। ਗੁਰਦੀਪ ਸਿੰਘ ਦੱਸਦੇ ਹਨ ਕਿ ਉਹਨਾਂ ਦੇ ਪਿਤਾ ਜੀ ਚਾਹੁੰਦੇ ਸਨ ਕਿ ਮੈਂ ਪੜ੍ਹ ਲਿਖ ਕੇ ਕੋਈ ਚੰਗੀ ਨੌਕਰੀ ਕਰਾਂ ਤੇ ਇਸ ਲਈ ਉਹਨਾਂ ਨੇ ਮੇਰੀ ਬਾਰ੍ਹਵੀਂ ਕਲਾਸ ਪਾਸ ਹੋਣ ਤੋਂ ਬਾਅਦ ਮੈਨੂੰ ਦਿੱਲੀ ਪੜ੍ਹਨ ਲਈ ਭੇਜ ਦਿੱਤਾ, ਜਿੱਥੇ ਮੇਰੇ ਕਈ ਸਾਰੇ ਨਵੇਂ ਦੋਸਤ ਬਣ ਗਏ। ਮੈਂ ਸਰਦਾਰ ਫੈਮਿਲੀ ਤੋਂ ਬਿਲੋਂਗ ਕਰਦਾ ਸੀ, ਇਸ ਕਰਕੇ ਮੈਨੂੰ ਸਿੱਖਾਂ ਦੇ ਬੱਚਿਆਂ ਨਾਲ ਰਹਿਣਾ ਬਹੁਤ ਚੰਗਾ ਲੱਗਦਾ ਸੀ, ਕਿਉਂਕਿ ਉਹਨਾਂ ਦਾ ਰਹਿਣ ਸਹਿਣ, ਜਿਵੇਂ ਸਵੇਰੇ ਉੱਠ ਕੇ ਪਾਠ ਕਰਨਾ ਤੇ ਰਹਿਤ ਮਰਿਆਦਾ ਦਾ ਧਿਆਨ ਰੱਖਣਾ, ਇਹ ਸਭ ਮੇਰੇ ਮਨ ਨੂੰ ਮੋਹ ਗਿਆ ਤੇ ਹੌਲੀ-ਹੌਲੀ ਮੈਂ ਆਪਣੇ ਧਰਮ ਨੂੰ ਡੂੰਘਾਈ ਨਾਲ ਜਾਣਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਮੈਨੂੰ ਆਪਣੇ ਧਰਮ ਬਾਰੇ ਬਹੁਤੀ ਜਾਣਕਾਰੀ ਨਹੀਂ ਸੀ, ਪਰ ਜਦੋਂ ਮੈਂ ਕਿਤਾਬਾਂ ਤੋਂ ਆਪਣੇ ਧਰਮ ਨੂੰ ਫਰੋਲਣਾ ਸ਼ੁਰੂ ਕੀਤਾ ਤਾਂ ਆਪਣੇ ਸਿੱਖ ਧਰਮ ਦੇ ਪਿਛੋਕੜ ਨੂੰ ਜਾਣ ਕੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਤੇ ਹੌਲੀ-ਹੌਲੀ ਇੱਕ ਦਿਨ ਉਹ ਆ ਗਿਆ ਜਦੋਂ ਮੈਂ ਵੀ ਗੁਰੂ ਦੇ ਲੜ ਲੱਗਣ ਦਾ ਫੈਸਲਾ ਕਰ ਲਿਆ ਤੇ ਮੈਂ ਵੀ ਅੰਮ੍ਰਿਤ ਛਕ ਕੇ ਗੁਰੂ ਦਾ ਸਿੰਘ ਸੱਜ ਗਿਆ। ਇਸ ਗੱਲ ਦੀ ਖਬਰ ਜਦੋਂ ਮੇਰੇ ਪਰਿਵਾਰ ਨੂੰ ਲੱਗੀ ਤਾਂ ਉਹਨਾਂ ਨੂੰ ਵੀ ਮੇਰੇ ਉੱਪਰ ਬਹੁਤ ਮਾਣ ਮਹਿਸੂਸ ਹੋਇਆ ਤੇ ਉਹ ਵੀ ਬਹੁਤ ਖੁਸ਼ ਸਨ। ਮੈਂ ਰੋਜ਼ਾਨਾ ਸਵੇਰੇ ਤੜਕੇ ਉੱਠਣਾ ਤੇ ਨਿਤਨੇਮ ਕਰਨਾ ਤੇ ਉਸ ਤੋਂ ਬਾਅਦ ਮੈਨੂੰ ਜਦੋਂ ਵੀ ਸਮਾਂ ਮਿਲਦਾ ਮੈਂ ਜਪਜੀ ਸਾਹਿਬ ਦਾ ਪਾਠ ਕਰਦੇ ਰਹਿਣਾ, ਕਿਉਂਕਿ ਜਪਜੀ ਸਾਹਿਬ ਦਾ ਪਾਠ ਮੈਨੂੰ ਮੂੰਹ ਜ਼ਬਾਨੀ ਕੰਠ ਹੋ ਚੁੱਕਿਆ ਸੀ ਤੇ ਮੈਨੂੰ ਚੱਲਦੇ ਫਿਰਦੇ ਜੇਕਰ ਸਮਾਂ ਮਿਲਦਾ ਤਾਂ ਮੈਂ ਜਪਜੀ ਸਾਹਿਬ ਦਾ ਪਾਠ ਕਰਦਾ ਰਹਿੰਦਾ ਸੀ। ਗਰਮੀਆਂ ਦੇ ਦਿਨ ਸੀ ਤੇ ਸਾਨੂੰ ਛੁੱਟੀਆਂ ਪੈ ਗਈਆਂ ਤੇ ਇਹਨਾਂ ਛੁੱਟੀਆਂ ਵਿੱਚ ਮੈਂ ਆਪਣੇ ਘਰੇ ਜਾਣ ਦਾ ਫੈਸਲਾ ਕੀਤਾ। ਮੈਂ ਦਿੱਲੀ ਦੇ ਕਸ਼ਮੀਰੀ ਗੇਟ ਤੋਂ ਬੱਸ ਫੜੀ ਤੇ ਇੱਕ ਲੰਬੇ ਸਫ਼ਰ ਤੋਂ ਬਾਅਦ ਆਪਣੇ ਮੰਡੀ ਸ਼ਹਿਰ ਪਹੁੰਚ ਗਿਆ। ਰਾਤ ਦਾ ਸਮਾਂ ਹੋ ਚੁੱਕਿਆ ਸੀ ਤੇ ਜਿੱਥੇ ਮੈਨੂੰ ਬੱਸ ਨੇ ਉਤਾਰਿਆ ਉਸ ਥਾਂ ਤੋਂ ਮੇਰੇ ਘਰ ਦਾ ਪੈਦਲ ਰਸਤਾ ਕਰੀਬ ਦੋ ਕੁ ਕਿਲੋਮੀਟਰ ਦਾ ਸੀ, ਕਿਉਂਕਿ ਮੇਰੇ ਘਰ ਨੂੰ ਜਾਣ ਲਈ ਚੜ੍ਹਾਈ ਚੜ੍ਹ ਕੇ ਜਾਣਾ ਪੈਂਦਾ ਸੀ ਤੇ ਮੈਂ ਵੀ ਬੱਸ ਤੋਂ ਉਤਰ ਕੇ ਪੈਦਲ ਹੀ ਆਪਣੇ ਘਰ ਨੂੰ ਚੱਲ ਪਿਆ। ਰਾਤ ਬਹੁਤ ਹੋ ਚੁੱਕੀ ਸੀ ਤੇ ਮੈਂ ਇਕੱਲਾ ਹੀ ਪੈਦਲ ਆਪਣੇ ਘਰ ਨੂੰ ਤੁਰਦਾ ਜਾ ਰਿਹਾ ਸੀ। ਮੇਰੇ ਕੋਲ ਖਾਲੀ ਸਮਾਂ ਸੀ ਤੇ ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਰੀਬ ਅੱਧਾ ਕੁ ਕਿਲੋਮੀਟਰ ਅੱਗੇ ਜਾਣ ਤੋਂ ਬਾਅਦ ਮੈਨੂੰ ਇੱਕ ਔਰਤ ਦਿਖਾਈ ਦਿੱਤੀ, ਜਿਹੜੀ ਕਿ ਸਾਡੇ ਪਿੰਡ ਦੀ ਹੀ ਸੀ। ਉਹ ਮੈਨੂੰ ਦੇਖ ਕੇ ਮੇਰੇ ਨਾਲ ਹੀ ਚੱਲਣ ਲੱਗ ਪਈ। ਉਹ ਮੇਰੇ ਨਾਲ ਗੱਲਾਂ ਕਰਦੀ ਜਾ ਰਹੀ ਸੀ ਤੇ ਮੈਨੂੰ ਬਾਰ-ਬਾਰ ਮਜਬੂਰ ਕਰ ਰਹੀ ਸੀ ਕਿ ਤੂੰ ਮੇਰੇ ਨਾਲ ਗੱਲ ਕਰ, ਪਰ ਮੇਰੀ ਆਦਤ ਸੀ ਕਿ ਮੈਂ ਪਾਠ ਕਰਦੇ ਸਮੇਂ ਕਿਸੇ ਨਾਲ ਵੀ ਗੱਲ ਨਹੀਂ ਕਰਦਾ ਸੀ ਤੇ ਮੈਂ ਪਾਠ ਕਰਦਾ ਕਰਦਾ ਆਪਣੇ ਘਰ ਦੇ ਨੇੜੇ ਪਹੁੰਚ ਗਿਆ ਤਾਂ ਉਹ ਔਰਤ ਫਿਰ ਵਾਪਸ ਮੁੜ ਗਈ।
ਪਰ ਮੈਨੂੰ ਸਭ ਤੋਂ ਵੱਧ ਹੈਰਾਨੀ ਉਸ ਵੇਲੇ ਹੋਈ ਜਦੋਂ ਮੈਂ ਆਪਣੇ ਘਰ ਉਸ ਔਰਤ ਬਾਰੇ ਗੱਲ ਕੀਤੀ ਤਾਂ ਮੇਰੇ ਘਰਦਿਆਂ ਦਾ ਕਹਿਣਾ ਸੀ ਕਿ ਉਹ ਔਰਤ ਤਾਂ ਅੱਜ ਤੋਂ ਛੇ ਮਹੀਨੇ ਪਹਿਲਾਂ ਖਤਮ ਹੋ ਚੁੱਕੀ ਹੈ। ਘਰ ਵਾਲਿਆਂ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਰੌਂਗਟੇ ਖੜੇ ਹੋ ਗਏ ਤੇ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਕੋਟਨ ਕੋਟ ਧੰਨਵਾਦ ਕੀਤਾ। ਉਸ ਔਰਤ ਦੇ ਖਤਮ ਹੋਣ ਤੋਂ ਬਾਅਦ ਉਸ ਰਸਤੇ ਤੋਂ ਰਾਤ ਵੇਲੇ ਕੋਈ ਨਹੀਂ ਲੰਘਦਾ ਸੀ, ਕਿਉਂਕਿ ਰਾਤ ਵੇਲੇ ਜਿਹੜਾ ਵੀ ਇਨਸਾਨ ਉਸ ਰਸਤੇ ਤੋਂ ਆਇਆ ਉਹ ਆਪਣੇ ਘਰ ਨਹੀਂ ਪਹੁੰਚਿਆ। ਪਰ ਮੇਰੀ ਉਸ ਰਾਤ ਮੇਰੇ ਵਾਹਿਗੁਰੂ ਨੇ ਰੱਖਿਆ ਕੀਤੀ ਤੇ ਮੇਰੇ ਨਾਲ ਵਾਪਰੀ ਇਸ ਘਟਨਾ ਤੋਂ ਬਾਅਦ ਮੇਰੇ ਪੂਰੇ ਪਰਿਵਾਰ ਨੇ ਵੀ ਅੰਮ੍ਰਿਤ ਛਕ ਲਿਆ। ਸੋ ਸੰਗਤ ਜੀ, ਅੰਮ੍ਰਿਤ ਛਕੋ ਤੇ ਆਪਣੇ ਜੀਵਨ ਨੂੰ ਸੁਧਾਰੋ, ਪਰ ਜੇਕਰ ਨਹੀਂ ਵੀ ਛਕਿਆ ਤਾਂ ਘੱਟੋ ਘੱਟ ਪਾਠ ਰੋਜ਼ਾਨਾ ਕਰੋ ਤੇ ਆਪਣੀ ਕਮਾਈ ਦਾ ਦਸਵੰਧ ਲੋੜਵੰਦਾਂ ਵਿੱਚ ਦਾਨ ਕਰੋ। ਜੇਕਰ ਤੁਹਾਡੀ ਨੀਅਤ ਸੱਚੀ ਹੈ ਤੇ ਤੁਸੀਂ ਪ੍ਰਮਾਤਮਾ ਦਾ ਨਾਮ ਜਪਦੇ ਹੋ ਤਾਂ ਔਖੇ ਵੇਲੇ ਪ੍ਰਮਾਤਮਾ ਤੁਹਾਡੀ ਆਪ ਸਹਾਇਤਾ ਕਰਨਗੇ। ਸਤਿਨਾਮ ਸ਼੍ਰੀ।